ਬੁਖਾਰੇ ਦਾ ਬਾਦਸ਼ਾਹ। ਬੁਖਾਰੇ ਦੇ ਬਾਦਸ਼ਾਹ ਇਬਰਾਹੀਮ ਅਧਮ ਨੂੰ ਪਰਮਾਰਥ ਦਾ ਸ਼ੌਕ ਹੋਇਆ। ਉਹ ਫ਼ਕੀਰਾਂ ਦੀ ਤਲਾਸ਼ ਵਿੱਚ ਰਹਿਣ ਲੱਗਾ, ਪਰ ਐਸ਼-ਪ੍ਰਸਤ ਜੀਵਨ ਵੀ ਬਤੀਤ ਕਰਦਾ ਰਿਹਾ। ਉਸ ਦੀ ਸੇਜ 1.25 ਮਣ ਫੁੱਲਾਂ ਨਾਲ ਤਿਆਰ ਹੁੰਦੀ ਸੀ। ਇੱਕ ਦਿਨ ਉਸ ਨੇ ਆਪਣੇ ਦੋ ਮੰਜ਼ਿਲਾ ਮਕਾਨ ਦੇ ਉੱਤੇ ਕੀ ਦੇਖਿਆ ਕਿ ਦੋ ਆਦਮੀ ਘੁੰਮ ਰਹੇ ਨੇ। ਪੁੱਛਿਆ, "ਭਾਈ, ਕੌਣ ਹੋ?" ਉਹਨਾਂ ਨੇ ਕਿਹਾ, "ਅਸੀਂ ਊਠਾਂ ਵਾਲੇ ਹਾਂ। ਕੀਕਣ ਆਏ ਹੋ?" ਕਹਿਣ ਲੱਗੇ, "ਸਾਡੇ ਊਠ ਗਵਾਚ ਗਏ ਹਨ।" ਤਾਂ ਬਾਦਸ਼ਾਹ ਨੇ ਕਿਹਾ, "ਕਦੀ ਊਠ ਮਹੱਲਾਂ ਦੀ ਛੱਤ 'ਤੇ ਆਉਂਦੇ ਨੇ?" ਅੱਗੋਂ ਜਵਾਬ ਮਿਲਿਆ, "ਕਦੀ ਰੱਬ ਵੀ 1.25 ਮਣ ਫੁੱਲਾਂ ਦੀ ਸੇਜ 'ਤੇ ਮਿਲਿਆ ਹੈ?" ਇੰਨੀ ਗੱਲ ਕਰ ਕੇ ਉਹ ਦੋਵੇਂ ਅਲੋਪ ਹੋ ਗਏ ਤੇ ਬਾਦਸ਼ਾਹ ਬੇਹੋਸ਼ ਹੋ ਗਿਆ। ਜਦ ਹੋਸ਼ ਆਈ ਤਾਂ ਖ਼ਿਆਲ ਨੇ ਪਲਟਾ ਖਾਧਾ। ਪਰਮਾਤਮਾ ਦੀ ਖੋਜ ਵਿੱਚ ਆਪਣੇ ਮੁਲਕ ਦੇ ਫ਼ਕੀਰਾਂ ਦੇ ਮਗਰ ਫਿਰਨ ਲੱਗਾ, ਮਗਰ ਤਸੱਲੀ ਨਾ ਹੋਈ। ਹਿੰਦੁਸਤਾਨ ਆਇਆ, ਬਹੁਤ ਲੱਭਿਆ, ਲੇਕਿਨ ਫਿਰ ਵੀ ਤਸੱਲੀ ਨਾ ਹੋਈ। ਆਖ਼ਰ ਕਾਂਸ਼ੀ ਜਾ ਪਹੁੰਚਿਆ। ਕਬੀਰ ਸਾਹਿਬ ਕੋਲ ਅਰਜ਼ ਕੀਤੀ ਕਿ ਮੈਨੂੰ ਸ਼ਾਗਿਰਦ ਬਣਾ ਲਓ। ਕਬੀਰ ਸਾਹਿਬ ਨੇ ਕਿਹਾ ਕਿ ਤੂੰ ਬਾਦਸ਼ਾਹ, ਮੈਂ ਇੱਕ ਗਰੀਬ ਜੁਲਾਹਾ, ਤੇਰਾ ਮੇਰਾ ਗੁਜ਼ਾਰਾ ਕੀਕਣ? ਅਰਜ਼ ਕੀਤੀ ਕਿ ਮੈਂ ਬਾਦਸ਼ਾਹ ਬਣ ਕੇ ਤੇਰੇ ਦਰ 'ਤੇ ਨਹੀਂ ਆਇਆ, ਮੈਂ ਇੱਕ ਗਰੀਬ ਮੰਗਤਾ ਬਣ ਕੇ ਆਇਆ ਹਾਂ। ਰੱਬ ਦੇ ਵਾਸਤੇ ਮੈਨੂੰ ਖ਼ੈਰ ਪਾ ਦਿਓ। ਖ਼ੈਰ, ਔਰਤਾਂ ਨਰਮ ਦਿਲ ਹੁੰਦੀਆਂ ਨੇ। ਮਾਤਾ ਲੋਈ, ਜੋ ਕਿ ਕਬੀਰ ਸਾਹਿਬ ਦੀ ਘਰ ਵਾਲੀ ਸੀ, ਨੇ ਸਿਫ਼ਾਰਸ਼ ਕੀਤੀ ਤਾਂ ਉਸ ਨੂੰ ਰੱਖ ਲਿਆ। ਬਾਦਸ਼ਾਹ ਜੁਲਾਹੇ ਦੇ ਘਰ ਨਲੀਆਂ ਵੱਟਦਾ ਤੇ ਤਾਣਾ ਤੰਨ ਛੱਡਦਾ। 6 ਸਾਲ ਗੁਜ਼ਰ ਗਏ। ਮਾਤਾ ਲੋਈ ਨੇ ਇੱਕ ਦਿਨ ਅਰਜ਼ ਕੀਤੀ, "ਇਹ ਬਾਦਸ਼ਾਹ ਅਤੇ ਅਸੀਂ ਗਰੀਬ ਜੁਲਾਹੇ, ਜੋ ਕੁਝ ਅਸੀਂ ਖਾਂਦੇ ਹਾਂ, ਉਹੀ ਖਾ ਕੇ ਚੁੱਪ ਰਹਿੰਦਾ ਹੈ। ਇਹਨੂੰ ਕੁਝ ਦਿਓ।" ਕਬੀਰ ਸਾਹਿਬ ਨੇ ਕਿਹਾ, "ਅਜੇ ਇਹਦਾ ਹਿਰਦਾ ਨਿਰਮਲ ਨਹੀਂ ਹੋਇਆ।" ਮਾਤਾ ਲੋਈ ਨੇ ਕਿਹਾ, "ਜੀ, ਇਹਦੀ ਕੀ ਪਰਖ ਹੈ? ਰੁੱਖੀ ਸੁੱਖੀ ਖਾ ਕੇ ਸਾਡੀ ਸੇਵਾ ਕਰਦਾ ਹੈ, ਹੁਕਮੋਂ ਇਨਕਾਰ ਨਹੀਂ ਕਰਦਾ। ਇਹਦਾ ਹਿਰਦਾ ਕੀਕਣ ਨਿਰਮਲ ਨਹੀਂ?" ਕਬੀਰ ਸਾਹਿਬ ਕਹਿਣ ਲੱਗੇ, "ਅੱਛਾ, ਇਉਂ ਕਰ, ਘਰ ਦਾ ਕੂੜਾ ਕਰਕਟ ਲੈ ਕੇ ਕੋਠੇ 'ਤੇ ਚੜ੍ਹ ਜਾ। ਮੈਂ ਇਹਨੂੰ ਬਾਹਰ ਭੇਜਦਾ ਹਾਂ। ਜਦ ਇਹ ਲੰਘਣ ਲੱਗੇ, ਸਿਰ 'ਤੇ ਪਾ ਕੇ ਪਿਛਾਂਹ ਹਟ ਜਾਈਂ ਤੇ ਕੰਨ ਲਾ ਕੇ ਸੁਣੀਂ ਕੀ ਕਹਿੰਦਾ ਹੈ।" ਜਦ ਮਾਤਾ ਲੋਈ ਉੱਪਰ ਗਈ ਤਾਂ ਕਬੀਰ ਸਾਹਿਬ ਨੇ ਕਿਹਾ, "ਪੁੱਤਰ, ਮੈਂ ਕੁਝ ਬਾਹਰ ਭੁੱਲ ਗਿਆ ਹਾਂ, ਲੈ ਆਓ।" ਜਦ ਲੰਘਣ ਲੱਗਾ, ਮਾਤਾ ਲੋਈ ਨੇ ਕੂੜੇ ਕਰਕਟ ਦਾ ਟੋਕਰਾ ਸਿਰ 'ਤੇ ਸੁੱਟ ਦਿੱਤਾ। ਆਪ ਪਿਛਾਂਹ ਹਟ ਕੇ ਸੁਣਨ ਲੱਗੀ। ਗੁੱਸੇ ਵਿੱਚ ਕਹਿੰਦਾ ਹੈ, "ਸਦ ਅਫ਼ਸੋਸ, ਜੇ ਹੁੰਦਾ ਬੁਖਾਰਾ, ਜੋ ਕਰਦਾ ਸੋ ਕਰਦਾ।" ਮਾਤਾ ਲੋਈ ਨੇ ਆ ਕੇ ਕਬੀਰ ਸਾਹਿਬ ਨੂੰ ਦੱਸਿਆ ਕਿ ਜੀ ਇਉਂ ਕਹਿੰਦਾ ਸੀ। ਕਬੀਰ ਸਾਹਿਬ ਨੇ ਕਿਹਾ, "ਮੈਂ ਜੋ ਤੈਨੂੰ ਕਿਹਾ ਸੀ ਕਿ ਅਜੇ ਇਹਦਾ ਹਿਰਦਾ ਸਾਫ਼ ਨਹੀਂ ਹੋਇਆ, ਨਾਮ ਪਾਉਣ ਦੇ ਕਾਬਲ ਨਹੀਂ।"
6 ਸਾਲ ਹੋਰ ਗੁਜ਼ਰ ਗਏ। ਇੱਕ ਦਿਨ ਕਬੀਰ ਸਾਹਿਬ ਨੇ ਕਿਹਾ ਕਿ ਹੁਣ ਬਰਤਨ ਤਿਆਰ ਹੈ। ਮਾਤਾ ਲੋਈ ਨੇ ਕਿਹਾ, "ਜੀ, ਮੈਨੂੰ ਤਾਂ ਕੋਈ ਫ਼ਰਕ ਨਹੀਂ ਲੱਗਦਾ। ਜਿਹੋ ਜਿਹਾ ਅੱਗੇ ਸੀ, ਉਹੋ ਜਿਹਾ ਹੁਣ ਹੈ। ਜਿਸ ਤਰ੍ਹਾਂ ਅੱਗੇ ਉਹ ਸਾਡੇ ਹੁਕਮੋਂ ਇਨਕਾਰ ਨਹੀਂ ਸੀ ਕਰਦਾ, ਹੁਣ ਵੀ ਉਸੇ ਤਰ੍ਹਾਂ ਹੀ ਹੈ। ਕਿਸੇ ਦਿਨ ਘਰ ਵਿੱਚ ਜ਼ਿਆਦਾ ਸਾਧੂ ਮਹਾਤਮਾ ਦੇ ਆਉਣ ਕਾਰਨ ਖਾਣ-ਪੀਣ ਨੂੰ ਕੁਝ ਨਹੀਂ ਬਚਦਾ, ਪਰ ਉਹ ਕੋਈ ਸ਼ਿਕਾਇਤ ਨਹੀਂ ਕਰਦਾ।" ਕਬੀਰ ਸਾਹਿਬ ਨੇ ਕਿਹਾ, "ਤੂੰ ਫ਼ਰਕ ਦੇਖਣਾ ਚਾਹੁੰਦੀ ਹੈਂ? ਅੱਗੇ ਤਾਂ ਤੂੰ ਘਰ ਦਾ ਕੂੜਾ-ਕਰਕਟ ਲੈ ਕੇ ਗਈ ਸੀ। ਹੁਣ ਜੋ ਵੀ ਗੰਦ-ਮੰਦ, ਬਦਬੂ ਵਾਲੀਆਂ ਗਲੀਆਂ-ਸੜੀਆਂ ਚੀਜ਼ਾਂ ਨੇ, ਇਕੱਠੀਆਂ ਕਰ ਲੈ ਜਾ। ਜਦ ਗਲੀ ਵਿੱਚੋਂ ਦੀ ਲੰਘੇਂ ਤਾਂ ਸਿਰ 'ਤੇ ਪਾ ਦੇਈਂ।" ਮਾਤਾ ਲੋਈ ਨੇ ਇੰਜ ਹੀ ਕੀਤਾ। ਜਦ ਬਾਦਸ਼ਾਹ ਬਾਹਰ ਨਿਕਲਿਆ ਤਾਂ ਮਾਈ ਲੋਈ ਨੇ ਜੋ ਗੰਦ ਵਗੈਰਾ ਇਕੱਠਾ ਕੀਤਾ ਸੀ, ਸਿਰ 'ਤੇ ਪਾ ਦਿੱਤਾ। ਬਾਦਸ਼ਾਹ ਹੱਸਿਆ, ਖੁਸ਼ ਹੋਇਆ, ਉਹਦਾ ਮੂੰਹ ਲਾਲ ਹੋ ਗਿਆ। ਕਹਿਣ ਲੱਗਾ, "ਸ਼ਾਬਾਸ਼ ਪਾਉਣ ਵਾਲਿਆ, ਤੇਰਾ ਭਲਾ ਹੋਵੇ। ਇਹ ਮਨ ਹੰਕਾਰੀ ਸੀ। ਇਹਦਾ ਇਹੋ ਇਲਾਜ ਸੀ।" ਮਾਈ ਲੋਈ ਨੇ ਆ ਕੇ ਕਬੀਰ ਸਾਹਿਬ ਨੂੰ ਦੱਸਿਆ ਕਿ ਜੀ, ਹੁਣ ਤਾਂ ਇਉਂ ਕਹਿੰਦਾ ਸੀ। ਕਬੀਰ ਸਾਹਿਬ ਨੇ ਕਿਹਾ, "ਮੈਂ ਜੋ ਤੈਨੂੰ ਕਹਿੰਦਾ ਸਾਂ ਕਿ ਹੁਣ ਕੋਈ ਕਸਰ ਬਾਕੀ ਨਹੀਂ ਹੈ।" ਕਬੀਰ ਸਾਹਿਬ ਵਰਗਾ ਸੰਤ ਸਤਿਗੁਰੂ, ਇਬਰਾਹੀਮ ਅਧਮ ਵਰਗਾ ਤਾਲਬ, ਫਿਰ ਹੋਰ ਕੀ ਚਾਹੀਦਾ ਹੈ? ਜਿਉਂ ਹੀ ਕਬੀਰ ਸਾਹਿਬ ਨੇ ਨਾਮ ਦਿੱਤਾ, ਉਹਦੀ ਰੂਹ ਉੱਪਰ ਚੜ੍ਹ ਗਈ। ਫਿਰ ਕਬੀਰ ਸਾਹਿਬ ਨੇ ਕਿਹਾ, "ਜਾ, ਹੁਣ ਜਿੱਥੇ ਮਰਜ਼ੀ ਹੈ ਜਾ ਕੇ ਬੈਠ, ਤੇਰੀ ਭਗਤੀ ਪੂਰੀ ਹੋ ਗਈ।" ਨਾਮ ਬੜੀ ਵੱਡੀ ਦੌਲਤ ਹੈ, ਜਿਸ ਨੂੰ ਪਾ ਕੇ ਫ਼ਕੀਰ ਸੱਤ ਵਲੈਤਾਂ ਦੀ ਬਾਦਸ਼ਾਹੀ ਨੂੰ ਲੱਤ ਮਾਰ ਦਿੰਦਾ ਹੈ। ਨਾਮ ਦੀ ਕਮਾਈ ਕੋਈ ਮਖੌਲ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ 11 ਸਾਲ ਰੋੜਿਆਂ ਦਾ ਵਿਛਾਉਣਾ ਕੀਤਾ। ਗੁਰੂ ਅਮਰਦਾਸ ਜੀ ਨੇ 12 ਸਾਲ ਪਾਣੀ ਢੋਇਆ। ਹਿਰਦਾ ਜਿਤਨਾ ਪਵਿੱਤਰ ਹੋਵੇ, ਨਾਮ ਉਤਨਾ ਜਲਦੀ ਅਸਰ ਕਰਦਾ ਹੈ।